ਬਹੁਤ ਇੰਡਸਟਰੀ ਪਲਾਨ ਕਰਨ ਦਾ ਮੂਡ ਬਣਾ ਕੇ ਬੈਠੀ ਹੋਈ, ਸਰਕਾਰ ਤੋਂ ਕੀ ਸਪੋਰਟ ਚਾਹੀਦੀ?
ਸਰਕਾਰ ਦਾ ਇੰਡਸਟਰੀ ਵੱਲ, ਖਾਸ ਤੌਰ ਤੇ ਐਮਐਸਐਮਈ ਇੰਡਸਟਰੀ ਵੱਲ ਧਿਆਨ ਬਿਲਕੁਲ ਨਹੀਂ ਆ ਰਿਹਾ। ਕੁਝ ਮੁੱਦੇ ਸੈਂਟਰ ਸਰਕਾਰ ਨੇ ਹੱਲ ਕਰਨੇ ਹੁੰਦੇ, ਕੁਝ ਪੰਜਾਬ ਸਰਕਾਰ ਨੇ ਕਰਨੇ।
ਲੁਧਿਆਣੇ ਦੇ ਵਿੱਚ ਏਅਰਪੋਰਟ ਨਹੀਂ ਬਣ ਪਾ ਰਿਹਾ, ਸਨਅਤਕਾਰਾਂ ਨੂੰ ਵੀ ਦਿੱਕਤ ਹੁੰਦੀ ਹੈ, ਜਿਹੜੇ ਵਪਾਰੀ ਬਾਹਰੋਂ ਆਉਂਦੇ ਉਹਨਾਂ ਨੂੰ ਵੀ ਦਿੱਕਤ।
ਇਹ ਤਾਂ ਬਹੁਤ ਹੀ ਜ਼ਿਆਦਾ ਜ਼ਿਆਦਾ ਜ਼ਰੂਰੀ ਚੀਜ਼ ਹੈ ਵੀ ਸਾਨੂੰ ਜਿਹੜਾ ਏਅਰਪੋਰਟ ਹੈ, ਇਹ ਬਹੁਤ ਜਲਦੀ ਸਾਨੂੰ ਇਹਨਾਂ ਨੂੰ ਚਾਲੂ ਕਰਕੇ ਦੇਣਾ ਚਾਹੀਦਾ। ਤੇ MSME backbone of nation ਹੁੰਦੀ ਹੈ, ਜਿਹਦੇ ਬਿਨਾ ਬੜੀ ਇੰਡਸਟਰੀ ਵੀ ਨਹੀਂ ਚੱਲ ਸਕਦੀ। ਜੇ ਹਵਾਈ ਜਹਾਜ਼ ਵੀ ਬਣਾਉਣਾ ਹੈ ਤਾਂ ਵੀ ਜਿਹੜੇ ਨਟ ਬੋਲਟ ਨੇ, ਤਾਂ ਉਹ ਵੀ ਜਿਹੜੇ ਨੇ ਐਮਐਸਐਮਈ ਇੰਡਸਟਰੀ 'ਚ ਹੀ ਬਣਦੇ ਨੇ। ਸਾਡੇ ਕੋਲ ਇੱਥੇ ਕੋਈ ਵੀ ਟ੍ਰੇਡ ਸੈਂਟਰ ਨਹੀਂ ਹੈ ਮੈਡਮ, ਕੋਈ ਐਗਜ਼ੀਬਿਸ਼ਨ ਹਾਲ ਜਿਹਨੂੰ ਕਹਿੰਦੇ ਹੈ ਹੀ ਨਹੀਂ। ਤੰਬੂਆਂ ਦੇ ਵਿੱਚ ਲਾ ਕੇ ਮੈਡਮ ਐਗਜ਼ੀਬਿਸ਼ਨਾਂ ਥੋੜ੍ਹੀ ਲੱਗਦੀਆਂ ਨੇ। ਕਿਉਂ ਨਹੀਂ ਪੰਜਾਬ ਸਰਕਾਰ ਇਸ ਚੀਜ਼ ਵੱਲ ਧਿਆਨ ਦਿੰਦੀ? ਇਹ ਪੰਜਾਬ ਸਰਕਾਰ ਦਾ ਇਸ਼ੂ ਹੈ।
The summer news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਸਾਕਸ਼ੀ। ਇੰਡਸਟਰੀ ਦੀ ਗੱਲ ਕਰੀਏ, ਲੁਧਿਆਣਾ ਇੰਡਸਟਰੀਅਲ ਹੱਬ, ਇੰਡਸਟਰੀ ਨੂੰ ਬੂਸਟ ਦੀ ਅੱਜ ਬਹੁਤ ਜ਼ਿਆਦਾ ਜ਼ਰੂਰਤ ਹੈ। ਹਰ ਇੱਕ ਸਨਅਤਕਾਰ ਕਹਿ ਰਿਹਾ ਹੈ ਕਿ ਸਰਕਾਰ ਦੇ ਸਪੋਰਟ ਦੀ, ਚਾਹੇ ਉਹ ਪੰਜਾਬ ਸਰਕਾਰ ਹੋਵੇ, ਸੈਂਟਰ ਸਰਕਾਰ ਹੋਵੇ, ਕਾਫੀ ਜ਼ਿਆਦਾ ਜ਼ਰੂਰਤ ਹੈ। ਬਿਜਲੀ ਦਾ ਮੁੱਦਾ ਬਹੁਤ ਭਖਿਆ ਹੋਇਆ ਹੈ, ਇੰਡਸਟਰੀ ਨੂੰ ਬਿਜਲੀ ਮਹਿੰਗੀ ਵੀ ਮਿਲ ਰਹੀ ਹੈ ਤੇ ਪ੍ਰੋਪਰ ਤਰੀਕੇ ਨਾਲ ਮਿਲ ਵੀ ਨਹੀਂ ਪਾ ਰਹੀ। ਸੋ ਇਸੇ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਮੌਜੂਦ ਨੇ UCPMA ਦੇ ਪ੍ਰਧਾਨ ਹਰਸਿਮਰਜੀਤ ਸਿੰਘ ਲੱਕੀ। ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਡਮ।
ਸੋ ਸਰ, ਪਹਿਲਾਂ ਤਾਂ ਇੰਡਸਟਰੀ ਦੀ ਗੱਲ ਕਰ ਲਈਏ। ਫਿਲਹਾਲ ਇੰਡਸਟਰੀ ਨੂੰ ਅੱਜ ਦੇ ਟਾਈਮ ਦੇ ਵਿੱਚ ਕੀ ਬੂਸਟ ਦੀ ਜ਼ਰੂਰਤ ਹੈ? ਕਹਿ ਰਹੇ ਕਿ ਬਹੁਤ ਇੰਡਸਟਰੀ ਪਲਾਨ ਕਰਨ ਦਾ ਮੂਡ ਬਣਾ ਕੇ ਬੈਠੀ ਹੋਈ, ਸਰਕਾਰ ਤੋਂ ਕੀ ਸਪੋਰਟ ਚਾਹੀਦੀ?
ਬੜਾ ਅਹਿਮ ਮੁੱਦਾ ਤੁਸੀਂ ਅੱਜ ਕੁਐਸਚਨ ਪੁੱਛਿਆ ਮੈਡਮ। ਕਿਉਂ ਮੈਂ ਯੂਨਾਈਟਿਡ ਸਾਈਕਲ ਪਾਰਟਸ ਪ੍ਰੈਜ਼ੀਡੈਂਟ ਹਾਂ ਅਤੇ ਅਸੀਂ ਕੁਝ ਅਰਸੇ ਤੋਂ ਬਹੁਤ ਦੇਖ ਰਹੇ ਹਾਂ ਵੀ ਸਰਕਾਰ ਦਾ ਇੰਡਸਟਰੀ ਵੱਲ, ਖਾਸ ਤੌਰ ਤੇ ਐਮਐਸਐਮਈ ਇੰਡਸਟਰੀ ਵੱਲ ਧਿਆਨ ਬਿਲਕੁਲ ਨਹੀਂ ਆ ਰਿਹਾ। ਉਹ ਚਾਹੇ ਅਸੀਂ ਪੰਜਾਬ ਸਰਕਾਰ ਕਹੀਏ, ਚਾਹੇ ਅਸੀਂ ਸੈਂਟਰ ਸਰਕਾਰ ਕਹੀਏ, ਕਿਉਂਕਿ ਇਹਨਾਂ ਦੋਨਾਂ ਦੀ ਤਾਲਮੇਲ ਤੋਂ ਬਿਨਾਂ ਇੰਡਸਟਰੀ ਮੈਡਮ ਚੱਲਦੀ ਨਹੀਂ ਹੈਗੀ। ਕੁਝ ਮੁੱਦੇ ਸੈਂਟਰ ਸਰਕਾਰ ਨੇ ਹੱਲ ਕਰਨੇ ਹੁੰਦੇ, ਕੁਝ ਪੰਜਾਬ ਸਰਕਾਰ ਨੇ ਕਰਨੇ ਹੁੰਦੇ, ਪਰ ਇੰਡਸਟਰੀ ਦਾ ਧਿਆਨ ਨਾ ਰੱਖਦੇ ਹੋਏ ਸਾਡੀ ਇੰਡਸਟਰੀ ਇਸ ਟਾਈਮ ਬਹੁਤ ਹੀ ਜ਼ਿਆਦਾ ਮੁਸ਼ਕਿਲ ਦੌਰ ਦੇ ਵਿੱਚੋਂ ਚੱਲ ਰਹੀ ਹੈ। ਪਿੱਛੇ ਤੁਸੀਂ ਦੇਖਿਆ ਮੈਡਮ, 43 BH ਦਾ ਮੁੱਦਾ ਲੱਗਿਆ। ਅਸੀਂ ਸੈਂਟਰ ਤੱਕ ਜਾ ਕੇ ਗੁਹਾਰ ਲਗਾਈ, ਰਿਕੁਐਸਟ ਕੀਤੀ ਬਈ ਇਹਨੂੰ 43 BH ਨੂੰ ਸਾਡੇ ਨਾਲ ਸਲਾਹ ਕਰਕੇ ਲਗਾਓ। ਅਸੀਂ ਨਹੀਂ ਕਹਿੰਦੇ ਇਹਨੂੰ ਖਤਮ ਕਰ ਦਿਓ, ਲਾਅ ਨੂੰ ਉਡਾਉਣ ਦੀ ਗੱਲ ਨਹੀਂ ਕਰਦੇ, ਲਾਅ ਦੀ ਰੈਕਟੀਫਿਕੇਸ਼ਨ ਦੀ ਗੱਲ ਕਰਦੇ ਹਾਂ। ਸਾਡੀ ਸਾਈਕਲ ਹੀ ਨਹੀਂ ਘੁੰਮਦਾ ਓਨੇ ਪੈਸਿਆਂ 'ਚ, ਓਨੀ ਦੇਰ ਦੇ ਵਿੱਚ, 45 ਦਿਨਾਂ ਦੇ ਵਿੱਚ ਕੀ ਕਰਾਂਗੇ? ਟਰੇਡਰ ਨੂੰ ਬਾਹਰ ਕੱਢਤਾ, ਮੀਡੀਅਮ ਸਕੇਲ ਨੂੰ ਬਾਹਰ ਕੱਢਤਾ। ਚਲੋ ਸਾਨੂੰ ਹੁਣ ਆਸ਼ਵਾਸਨ ਦਵਾਇਆ ਹੈ ਸਾਡੇ ਜਿੱਤੇ ਸਾਰੇ ਐਮਪੀ ਜਿਹੜੇ ਹੈਗੇ ਨੇ, ਬਿੱਟੂ ਜੀ ਨੇ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਹੈ ਵੀ ਮੈਂ ਇਹ ਤੁਹਾਡਾ ਮਸਲਾ ਸੋਲਵ ਕਰਵਾਵਾਂਗਾ ਪੂਰਾ, ਤੇ ਅਸੀਂ ਉਮੀਦ ਕਰਦੇ ਹਾਂ ਸੈਂਟਰ ਤੋਂ ਸਾਨੂੰ ਇਹ ਸਪੋਰਟ ਮਿਲੇਗੀ। ਬਾਕੀ ਮੈਡਮ, ਇਸ ਤੋਂ ਇਲਾਵਾ ਹੋਰ ਬਹੁਤ ਮੁੱਦੇ ਨੇ। ਪੰਜਾਬ ਇੱਕ ਬਾਰਡਰ ਸਟੇਟ ਹੈ ਮੈਡਮ। ਸਾਡੇ ਕੋਲ ਐਕਸੈਪਟ ਇੱਕ ਮਿਹਨਤ ਕਰਨ ਲਈ ਔਰ ਇੱਕ ਬਿਜਲੀ, ਬਾਕੀ ਸਾਰੀਆਂ ਚੀਜ਼ਾਂ ਬਾਹਰੋਂ ਆਉਂਦੀਆਂ। ਕੀ ਉਹ ਲੇਬਰ ਹੈ, ਬਿਹਾਰ ਤੋਂ, ਯੂਪੀ ਤੋਂ, ਉੜੀਸਾ ਤੋਂ, ਉਧਰ ਦੀ ਸਟੇਟ ਤੋਂ ਆਉਂਦੀ ਹੈ। ਔਰ ਇਸ ਤੋਂ ਇਲਾਵਾ ਰਾਅ ਮਟੀਰੀਅਲ ਸਾਰਾ ਸਾਡਾ ਉਧਰਲੇ ਪਾਸੋਂ, ਬਿਹਾਰ ਤੋਂ, ਸਮੁੰਦਰ ਦੇ ਪਾਸਿਓਂ ਆਉਂਦਾ ਹੈ। ਟੋਟਲ ਟਰਾਂਸਪੋਰਟੇਸ਼ਨ ਮੈਡਮ ਸਾਨੂੰ ਪੈਂਦੀ ਇਨਵਰਡ ਦੀ। ਉਸ ਤੋਂ ਬਾਅਦ ਸਾਰਾ ਮਾਲ ਬਣ ਕੇ ਇੱਥੋਂ ਹੀ ਦੁਬਾਰਾ ਐਕਸਪੋਰਟ ਕਰਨਾ ਪੈਂਦਾ ਹੈ। ਤਾਂ ਇੱਕ ਅਸੀਂ ਸਪੈਸ਼ਲੀ ਕਿਹਾ ਸੀ ਵੀ ਸਾਡੇ ਲਈ ਇੱਕ ਟਰਾਂਸਪੋਰਟ ਦਾ ਸਪੈਸ਼ਲ ਜ਼ਰੀਆ ਤਰੀਕਾ ਬਣਾਇਆ ਜਾਏ, ਤਾਂ ਕਿ ਜਿਹੜੀ ਅਸੀਂ ਐਕਸਪੋਰਟ ਕਰੀਏ, ਸਾਨੂੰ ਉਹਦੇ ਤੇ ਰਿਆਇਤ ਮਿਲੇ। ਇਹ ਸਾਡੀ ਸੈਂਟਰ ਦੇ ਨਾਲ ਗੱਲ ਚੱਲ ਵੀ ਰਹੀ ਹੈ ਔਰ ਅਸੀਂ ਕਿਹਾ ਵੀ ਹੋਇਆ।
ਸੋ ਜਿਵੇਂ ਸਰ ਇੰਡਸਟਰੀ ਦੀ ਗੱਲ ਕਰੀਏ, ਬੂਸਟ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਕਿਹਾ 43 BH ਨੂੰ ਲੈ ਕੇ, ਤੇ ਹੋਰ ਏਅਰਪੋਰਟ ਦਾ ਇੱਕ ਬੜਾ ਮੁੱਦਾ ਪਿਛਲੇ ਕਾਫੀ ਸਾਲਾਂ ਤੋਂ ਜੋ ਹੈ ਚੱਲ ਰਿਹਾ ਹੈ ਕਿ ਇੰਡਸਟਰੀ ਸਭ ਤੋਂ ਵੱਧ ਹੋਣ ਦੇ ਬਾਵਜੂਦ ਲੁਧਿਆਣੇ ਦੇ ਵਿੱਚ ਏਅਰਪੋਰਟ ਨਹੀਂ ਬਣ ਪਾ ਰਿਹਾ। ਸਨਅਤਕਾਰਾਂ ਨੂੰ ਵੀ ਦਿੱਕਤ ਹੁੰਦੀ ਹੈ, ਜਿਹੜੇ ਵਪਾਰੀ ਬਾਹਰੋਂ ਆਉਂਦੇ ਉਹਨਾਂ ਨੂੰ ਵੀ ਦਿੱਕਤ।
ਬਿਲਕੁਲ ਮੈਡਮ, ਬਿਲਕੁਲ ਤੁਸੀਂ ਦਰੁਸਤ ਕਿਹਾ, ਬਹੁਤ ਅੱਛਾ ਤੁਹਾਡਾ ਪੁਆਇੰਟ ਹੈ। ਮੈਂ ਉੱਥੇ ਹੀ ਆ ਰਿਹਾ ਸੀਗਾ, ਕਿਉਂਕਿ ਮੈਡਮ ਦੇਖੋ, ਅੱਜ ਦੇ ਦਿਨ ਦੇ ਵਿੱਚ ਟਾਈਮ ਦੀ ਵੈਲਿਊ ਬਹੁਤ ਹੈ। ਕਿਉਂ? ਟਾਈਮ ਤਾਂ ਓਨਾ ਹੀ ਹੈ। ਅਸੀਂ ਚਾਹੁੰਦੇ ਹਾਂ ਉਸ ਟਾਈਮ ਦੇ ਵਿੱਚ ਮੈਕਸਿਮਮ ਯੂਟਿਲਾਈਜੇਸ਼ਨ ਕਿੱਦਾਂ ਕਰੀਏ, ਇੱਕ ਸ਼ਡਿਊਲ ਕਿੱਦਾਂ ਬਣਾਈਏ। ਤਾਂ ਉਹ ਜਹਾਜ਼ ਦੇ ਵਿੱਚ ਟਰੈਵਲ ਕਰਨਾ ਕੋਈ ਹੁਣ ਉਹ ਪਹਿਲੇ ਵਾਲੀ ਗੱਲ ਨਹੀਂ ਰਹੀ ਵੀ ਜਹਾਜ਼ ਬਹੁਤ ਮਹਿੰਗਾ ਪੈਂਦਾ ਹੈ, ਜਹਾਜ਼ ਤੇ ਚੱਲੇ ਆ। ਹੁਣ ਹਰ ਬੰਦਾ ਕੋਸ਼ਿਸ਼ ਕਰਦਾ ਮੈਂ ਵੈਲਿਊ ਆਫ ਟਾਈਮ ਦੇਖਦਾ। ਤਾਂ ਜੇ ਇੱਥੇ ਲੁਧਿਆਣਾ ਐਡਾ ਵੱਡਾ ਸ਼ਹਿਰ ਹੈ, ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ, ਔਰ ਜਿਹਨੂੰ ਮੈਨਚੈਸਟਰ ਆਫ ਇੰਡੀਆ ਕਿਹਾ ਜਾਂਦਾ ਹੈ, ਦੇਖੋ ਕਿੰਨੀ ਸ਼ਰਮਨਾਕ ਗੱਲ ਹੈ, ਉੱਥੇ ਏਅਰਪੋਰਟ ਨਹੀਂ ਬਣਿਆ ਹੋਇਆ। 3 ਸਾਲ ਦਾ ਏਅਰਪੋਰਟ ਬਣਿਆ ਪਿਆ, ਉਹਨੂੰ ਰੈਗੂਲਰਾਈਜ਼ ਨਹੀਂ ਕਰ ਰਹੇ। ਉਹ ਸੈਂਟਰ ਤੇ ਸਟੇਟ ਦੀ ਪਿੱਚ ਨਹੀਂ ਮਿਲੀ ਹੋਈ, ਉਹ ਆਪਸ ਦੀ ਟਸਲ ਪਿੱਛੇ ਨੁਕਸਾਨ ਵਪਾਰੀ ਦਾ। ਮੈਡਮ, ਬਾਹਰੋਂ ਕਸਟਮਰ ਆਉਂਦਾ, ਪਹਿਲੀ ਗੱਲ ਤਾਂ ਉਹਨੂੰ ਲੁਧਿਆਣੇ ਲੈ ਕੇ ਆਉਣਾ ਹੀ ਪ੍ਰੋਜੈਕਟ ਬਣ ਜਾਂਦਾ ਹੈ। 6-7 ਘੰਟੇ ਰੈਗੂਲਰ ਡਰਾਈਵ ਕਰਕੇ ਲੈ ਕੇ ਆਉਣਾ ਪੈਂਦਾ। ਅੱਜ ਦੇ ਦਿਨ ਦੇ ਵਿੱਚ ਤਾਂ ਤੁਸੀਂ ਦੇਖਿਆ ਅੰਬਾਲੇ ਜਿਹੜਾ ਸ਼ੰਭੂ ਬਾਰਡਰ ਤੇ ਉਹ ਕਿਸਾਨਾਂ ਦਾ ਅੰਦੋਲਨ ਲੱਗਿਆ ਹੋਇਆ ਹੈ। ਅਸੀਂ ਕਿਸਾਨ ਵੀਰਿਆਂ ਦੇ ਨਾਲ ਆ, ਅਸੀਂ ਉਹਨਾਂ ਦੇ ਅਗੇਂਸਟ ਨਹੀਂ ਹੈ। ਅਸੀਂ ਤਾਂ ਸਰਕਾਰ ਨੂੰ ਵੀ ਹੱਥ ਜੋੜ ਕੇ ਬੇਨਤੀ ਕੀਤੀ ਹੈ ਵੀ ਇਹ ਮਸਲਾ ਜਲਦੀ ਤੋਂ ਜਲਦੀ ਸੋਲਵ ਕਰੋ।
ਲੇਕਿਨ ਟਾਈਮ ਬਹੁਤ ਵੇਸਟ
ਲੇਕਿਨ ਮੈਡਮ, ਟਾਈਮ ਉਹਦੇ ਬਾਵਜੂਦ ਹੀ ਬਹੁਤ ਲੱਗਦਾ ਹੈ। ਜੇ ਏਅਰਪੋਰਟ ਲੁਧਿਆਣੇ ਦਾ ਆਪਰੇਟਿਵ ਹੋ ਜਾਏ, ਤਾਂ ਇੱਥੋਂ ਕਨੈਕਟੀਵਿਟੀ ਹੋ ਜਾਏ, ਤਾਂ ਮੈਂ ਨਹੀਂ ਸਮਝਦਾ ਵੀ ਅੱਧੇ ਪੌਣੇ ਘੰਟੇ 'ਚ ਬੰਦਾ ਜਿਹੜਾ ਹੈ ਉਹ ਦਿੱਲੀ ਤੋਂ ਜਾਂ ਕਿਤੇ ਵੀ ਪਾਸੇ ਇੱਥੇ ਆ ਕੇ ਬਿਜ਼ਨਸ ਕਰਕੇ ਦੁਬਾਰਾ ਆਪਣੇ ਕਸਟਮਰ ਨੂੰ ਵਾਪਸ ਛੱਡ ਸਕਦਾ ਹੈ। ਤਾਂ ਇਹ ਤਾਂ ਬਹੁਤ ਹੀ ਜ਼ਿਆਦਾ ਜ਼ਿਆਦਾ ਜ਼ਰੂਰੀ ਚੀਜ਼ ਹੈ ਵੀ ਸਾਨੂੰ ਜਿਹੜਾ ਏਅਰਪੋਰਟ ਹੈ, ਇਹ ਬਹੁਤ ਜਲਦੀ ਸਾਨੂੰ ਇਹਨਾਂ ਨੂੰ ਚਾਲੂ ਕਰਕੇ ਦੇਣਾ ਚਾਹੀਦਾ ਹੈ।
ਸਰ, ਪਿੱਛੇ ਸਾਈਕਲ ਇੰਡਸਟਰੀ ਜੋ ਹੈ ਚਾਈਨਾ ਗਈ ਸੀ, ਵੱਡੀ ਐਗਜ਼ੀਬਿਸ਼ਨ ਉੱਥੇ ਲੱਗੀ ਸੀ। ਆਉਣ ਵਾਲੇ ਸਮੇਂ 'ਚ ਵੀ ਕਾਫੀ ਐਗਜ਼ੀਬਿਸ਼ਨਸ 'ਚ ਹਿੱਸਾ ਲੈ ਰਹੇ ਹੋਗੇ। ਸੋ ਸ਼ਹਿਰ ਨੂੰ ਵੀ ਜ਼ਰੂਰਤ ਹੈ, ਪੰਜਾਬ ਨੂੰ ਵੀ, ਕਿ ਇਹੋ ਜਿਹੇ ਵੱਡੀ ਐਗਜ਼ੀਬਿਸ਼ਨ ਜੋ ਕਿਤੇ ਨਾ ਕਿਤੇ ਪੰਜਾਬ ਦੇ ਵੀ ਕਿਸੇ ਏਰੀਆ 'ਚ ਲੱਗੇ, ਹੋ ਸਕੇ ਤਾਂ ਲੁਧਿਆਣਾ ਦੇ ਵਿੱਚ।
ਮੈਡਮ, ਬਹੁਤ ਅੱਛੀ ਗੱਲ ਤੁਸੀਂ ਦੱਸੀ ਹੈ। ਅਸੀਂ ਪਿੱਛੇ ਮੈਂ ਬਾਈਸਾਈਕਲ ਇੰਡਸਟਰੀ ਆਪਣੇ UCPMA ਵੱਲੋਂ ਅਸੀਂ ਮੋਰ ਦੈਨ 70 ਮੈਂਬਰਸ ਨੂੰ ਚਾਈਨਾ ਲੈ ਕੇ ਗਏ ਸੀ ਔਰ ਉੱਥੇ ਸਾਡੇ ਕਈ ਮੈਂਬਰਸ ਨੇ ਬਹੁਤ ਲਾਭ ਵੀ ਉਠਾਇਆ। ਉੱਥੋਂ ਕਈ ਹਾਈਟੈਕ ਪਲਾਂਟ ਮਸ਼ੀਨਰੀਜ਼ ਲੈ ਕੇ ਆਏ ਨੇ ਔਰ ਦੇਖ ਕੇ ਆਏ ਨੇ ਵੀ ਅੱਜ ਦੇ ਦਿਨ ਦੇ ਵਿੱਚ ਕਿਹੜੇ ਤਰੀਕੇ ਨਾਲ ਚਾਈਨਾ ਕੰਮ ਕਰਦਾ ਹੈ, ਕਿੰਨਾ ਐਡਵਾਂਸ ਵੇ ਨਾਲ ਕਰਦਾ, ਯੂਰਪ 'ਚ ਕਿੱਦਾਂ ਦਾ ਮਾਲ ਚਾਹੀਦਾ। ਅਸੀਂ ਹੁਣ ਦੁਬਾਰਾ 3 ਤਰੀਕ ਨੂੰ ਯੂਰੋ ਬਾਈਕ 224 2024 ਦੇ ਵਿੱਚ ਫਰੈਂਕਫਰਟ ਦੇ ਵਿੱਚ ਹਿੱਸਾ ਲੈ ਰਹੇ ਹਾਂ। ਤਕਰੀਬਨ 28 ਤੋਂ 30 ਮੈਂਬਰ ਯੂਨਾਈਟਿਡ ਸਾਈਕਲ ਪਾਰਟਸ ਮੈਂਬਰਸ ਨੂੰ ਅਸੀਂ ਲੈ ਕੇ ਜਾ ਰਹੇ ਹਾਂ ਔਰ ਉਹੀ ਮਕਸਦ ਹੈ ਜਾ ਕੇ ਦਿਖਾਉਣ ਦਾ ਵੀ ਯੂਰਪ ਦੇ ਵਿੱਚ ਇੰਡੀਆ ਦੀ ਐਂਟਰੀ ਕਿੱਦਾਂ ਹੋਏ, ਕਿਉਂ ਯੂਰਪ ਵੀ ਚਾਹੁੰਦਾ ਹੈ ਚਾਈਨਾ ਤੋਂ ਖਹਿੜਾ ਛੁਡਾਉਣਾ, ਕਿਉਂ ਜੋ ਚਾਈਨਾ ਨੇ ਪਿੱਛੇ ਸਾਰੀ ਦੁਨੀਆ ਨੂੰ ਆਪਣਾ ਚਿਹਰਾ ਦਿਖਾਇਆ ਹੈ ਕਰੋਨਾ ਦੇ ਵਿੱਚ, ਜੋ ਉਹਨਾਂ ਨੇ ਗਲਤ ਕੰਮ ਕਰਕੇ ਦਿਖਾਇਆ ਹੈ, ਸਾਰੀ ਦੁਨੀਆ ਉਸ ਤੋਂ ਖਫਾ ਹੈ। ਤਾਂ ਕਿਉਂ ਨਾ ਇੰਡੀਆ ਉਹਨੂੰ ਕੈਪੀਟਲਾਈਜ਼ ਕਰੇ। ਅਸੀਂ ਆਪਣੇ ਮੈਂਬਰਸ ਨੂੰ ਲੈ ਕੇ ਜਾ ਰਹੇ ਹਾਂ। ਅਸੀਂ ਉੱਥੇ ਜਿਹੜੇ ਪ੍ਰੋਡਕਟਸ ਦਿਖਾਵਾਂਗੇ, ਉਹਨਾਂ ਨੂੰ ਦਿਖਾ ਕੇ ਦੇਖੋ, ਇਦਾਂ ਦੀ ਚੀਜ਼ਾਂ ਬਣਾਓ, ਔਰ ਯੂਰਪ ਵਾਲੇ ਤਾਂ ਇੰਟਰਸਟਿਡ ਨੇ, ਉਹ ਕਹਿੰਦੇ ਜੀ ਸਾਨੂੰ ਦਿਓ, ਅਸੀਂ ਤਾਂ ਮਾਲ ਬਣਾ ਕੇ ਦਈਏ। ਸਰਕਾਰਾਂ ਨੂੰ ਇਹੀ ਅਸੀਂ ਹਮੇਸ਼ਾ ਰਿਕੁਐਸਟ ਕਰਦੇ ਹਾਂ ਵੀ ਜਦੋਂ ਅਸੀਂ ਕੋਈ ਨਵੇਂ ਪ੍ਰੋਜੈਕਟ ਬਣਾਉਂਦੇ ਹਾਂ ਇੱਦਾਂ ਦੇ, ਤਾਂ ਸਾਨੂੰ ਉਹਦੇ ਵਿੱਚ ਸਾਡੀ ਹੈਂਡ ਹੋਲਡਿੰਗ ਕਰੋ, ਸਾਨੂੰ ਰਿਆਇਤਾਂ ਦੇ ਕੇ ਸਾਡੇ ਮੈਂਬਰਸ ਨੂੰ ਫੈਸਿਲਿਟੀਜ਼ ਦਿਓ, ਸਾਨੂੰ ਲੈਂਡ ਅੱਛੀਆਂ ਦਿਓ ਘੱਟ ਰੇਟਾਂ 'ਤੇ, ਸਾਨੂੰ ਘੱਟ ਰੇਟ ਆਫ ਇੰਟਰਸਟ 'ਤੇ ਬਾਹਰੋਂ ਪ੍ਰੋਜੈਕਟ ਜਿਹੜੀ ਮਸ਼ੀਨਰੀ ਬਾਹਰੋਂ ਲੈ ਕੇ ਆਈਏ, ਇਹ ਤੋਂ ਮਾਲ ਐਕਸਪੋਰਟ ਕਰੀਏ, ਤਾਂ ਕੰਟਰੀ ਦੇ ਵਿੱਚ ਡਾਲਰ ਆਣੇ ਨੇ। ਤੇ ਮੈਡਮ, ਇੱਕ ਸਭ ਤੋਂ ਬੜੀ ਗੱਲ ਕੀ ਹੈ, ਲੁਧਿਆਣਾ ਐਡਾ ਵੱਡਾ ਸ਼ਹਿਰ ਹੈ, ਮੈਂ ਪਹਿਲੇ ਹੀ ਕਿਹਾ ਮੈਨਚੈਸਟਰ ਆਫ ਇੰਡੀਆ। ਇੱਥੇ bicycle industry, textile industry, sewing industry, hosiery industry, ਇਹ ਗੜ੍ਹ ਹੈ ਔਰ ਸਭ ਤੋਂ ਵੱਧ MSME ਦੇ ਯੂਨਿਟਸ ਇੱਥੇ ਨੇ ਮੈਡਮ। ਤੇ MSME backbone of nation ਹੁੰਦੀ ਹੈ, ਜਿਹਦੇ ਬਿਨਾ ਬੜੀ ਇੰਡਸਟਰੀ ਵੀ ਨਹੀਂ ਚੱਲ ਸਕਦੀ। ਜੇ ਹਵਾਈ ਜਹਾਜ਼ ਵੀ ਬਣਾਉਣਾ ਹੈ ਤਾਂ ਵੀ ਜਿਹੜੇ ਨਟ ਬੋਲਟ ਨੇ, ਤਾਂ ਉਹ ਵੀ ਜਿਹੜੇ ਨੇ MSME industry 'ਚ ਹੀ ਬਣਦੇ ਨੇ। ਤੇ ਪਰ ਸਾਡੀ ਬਦਕਿਸਮਤੀ ਇਹ ਹੈ ਮੈਡਮ, ਸਾਡੇ ਕੋਲ ਇੱਥੇ ਕੋਈ ਵੀ ਟ੍ਰੇਡ ਸੈਂਟਰ ਨਹੀਂ ਹੈ ਮੈਡਮ, ਕੋਈ ਐਗਜ਼ੀਬਿਸ਼ਨ ਹਾਲ ਜਿਹਨੂੰ ਕਹਿੰਦੇ ਹੈ ਨਹੀਂ। ਤੰਬੂਆਂ ਦੇ ਵਿੱਚ ਲਾ ਕੇ ਮੈਡਮ ਐਗਜ਼ੀਬਿਸ਼ਨਾਂ ਥੋੜ੍ਹੀ ਲੱਗਦੀਆਂ ਨੇ। ਅਸੀਂ ਇੰਟਰਨੈਸ਼ਨਲ ਲੈਵਲ ਦੇ ਪ੍ਰੋਡਕਟ ਬਣਾਉਂਦੇ ਹਾਂ, ਉਹਨਾਂ ਨੂੰ ਡਿਸਪਲੇ ਕਰਨ ਲਈ, ਸ਼ੋਕੇਸ ਕਰਨ ਲਈ ਸਾਨੂੰ ਦਿੱਲੀ ਜਾਣਾ ਪੈਂਦਾ। ਕਿਉਂ ਨਾ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ ਇੱਥੇ ਜਾਣੀ ਕਿ ਐਡੀ ਵੱਡੀ ਆਪਣਾ ਇੰਡਸਟਰੀ ਹੈ, ਕਿਉਂ ਨਹੀਂ ਪੰਜਾਬ ਸਰਕਾਰ ਇਸ ਚੀਜ਼ ਵੱਲ ਧਿਆਨ ਦਿੰਦੀ? ਇਹ ਪੰਜਾਬ ਸਰਕਾਰ ਦਾ ਇਸ਼ੂ ਹੈ। ਅਸੀਂ ਪੰਜਾਬ ਸਰਕਾਰ ਨੂੰ ਰਿਕੁਐਸਟ ਕਈ ਵਾਰੀ ਕਰ ਚੁੱਕੇ ਹਾਂ ਔਰ ਤੁਹਾਡੇ ਮਾਧਿਅਮ ਨਾਲ ਵੀ ਦੁਬਾਰਾ ਕਹਿੰਦੇ ਹਾਂ ਵੀ ਸਾਡੇ ਲਈ ਇਹ ਸਾਨੂੰ ਜ਼ਰੂਰ ਐਗਜ਼ੀਬਿਸ਼ਨ ਸੈਂਟਰ ਇੱਕ ਇੰਟਰਨੈਸ਼ਨਲ ਲੈਵਲ ਦਾ ਬਣਾ ਕੇ ਦਿਓ, ਤਾਂ ਕਿ ਜਦੋਂ ਅਸੀਂ ਸ਼ੋਕੇਸ ਆਪਣੇ ਪ੍ਰੋਡਕਟਸ ਕਰੀਏ ਤਾਂ ਜਿਹੜੇ ਬਾਹਰੋਂ ਕੰਪਨੀਜ਼ ਆਉਣ, ਉਹ ਆ ਕੇ ਖੁਸ਼ ਹੋਣ, ਉਹ ਸਾਨੂੰ ਇੱਥੇ ਆਰਡਰ ਦੇਣ, ਉਹ ਦੇਖਣ ਆ ਕੇ ਵੀ ਵਾਕਈ ਲੁਧਿਆਣਾ ਵੀ ਹੁਣ ਚੀਨ ਵਰਗੇ ਜਾਂ ਤਾਇਵਾਨ ਜਾਂ ਜਰਮਨੀ ਵਰਗੇ ਐਗਜ਼ੀਬਿਸ਼ਨ ਸੈਂਟਰ ਖੋਲ੍ਹ ਸਕਦਾ ਹੈ।
So UCPMA one of the largest association ਮੰਨੀ ਜਾਂਦੀ ਹੈ। ਬੀਇੰਗ ਅ ਪ੍ਰੈਜ਼ੀਡੈਂਟ, ਤੁਹਾਡੇ ਟਰਮ ਦੇ ਵਿੱਚ ਪੂਰੀ ਕੋਸ਼ਿਸ਼ ਰਹੇਗੀ ਕਿ ਵੱਧ ਤੋਂ ਵੱਧ ਜੋ ਹੈ ਇੰਡਸਟਰੀ ਨੂੰ ਬੈਨੀਫਿਟ ਦਿਵਾਇਆ ਜਾ ਸਕੇ, ਚਾਹੇ ਉਹ ਐਗਜ਼ੀਬਿਸ਼ਨ ਸੈਂਟਰ ਜਾਂ ਕਿਸੇ ਹੋਰ।
ਬਿਲਕੁਲ madam, United Cycle Parts Manufacturing Association Asia ਦੀ ਲਾਰਜੈਸਟ ਸਿੰਗਲ ਬਾਡੀ ਐਸੋਸੀਏਸ਼ਨ ਹੈ, ਤੁਸੀਂ ਬਿਲਕੁਲ ਠੀਕ ਕਿਹਾ। ਔਰ ਮੈਂ ਆਪਣੀ ਟਰਮ ਦੇ ਵਿੱਚ ਮੈਂ ਤੇ ਮੈਂ ਆਪਣੀ ਸਾਰੀ ਟੀਮ ਵੱਲੋਂ ਅਸੀਂ ਹਮੇਸ਼ਾ ਯਤਨ ਕਰਦੇ ਹਾਂ ਔਰ ਹਮੇਸ਼ਾ ਅਸੀਂ ਕਹਿੰਦੇ ਸਕਸੈਸਫੁਲ ਵੀ ਹੋਵਾਂਗੇ, ਕਿਉਂਕਿ ਅਸੀਂ ਪੋਜ਼ਿਟਿਵ ਮਾਈਂਡ ਬੰਦੇ ਹਾਂ ਬਈ ਅਸੀਂ ਸਰਕਾਰ ਨਾਲ ਲੜ ਕੇ, ਰਿਕੁਐਸਟ ਕਰਕੇ ਇਹ ਜਿੰਨੀਆਂ ਵੀ ਮਸਲੇ ਨੇ ਉਹਨਾਂ ਨੂੰ 100% ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਮਸਲਿਆਂ ਨੂੰ ਅਸੀਂ ਸੋਲਵ ਕਰਾ ਕੇ ਤੇ ਆਪਣੀ ਇੰਡਸਟਰੀ ਨੂੰ ਪ੍ਰਫੁੱਲਤ ਕਰੀਏ ਔਰ ਇਹਦਾ ਨਾਮ ਜਿਹੜਾ ਰੋਸ਼ਨ ਕਰੀਏ।
ਬਹੁਤ ਬਹੁਤ ਸ਼ੁਕਰੀਆ ਸਰ। ਸੋ ਬਿਲਕੁਲ ਇਹ ਇੰਡਸਟਰੀ ਦੀ ਗੱਲ ਕਰੀਏ ਤੇ ਸੈਂਟਰ ਤੇ ਸਟੇਟ ਗਵਰਨਮੈਂਟ ਦਾ ਤਾਲਮੇਲ ਜੋ ਹੈ ਬਹੁਤ ਜ਼ਰੂਰੀ ਹੈ। ਹਰ ਇੱਕ ਸਨਅਤਕਾਰ ਅੱਜ ਇਹੀ ਕਹਿ ਰਿਹਾ ਹੈ ਕਿ ਇੰਡਸਟਰੀ ਨੂੰ ਬੂਸਟ ਦੀ ਜ਼ਰੂਰਤ ਹੈ, ਇੰਡਸਟਰੀ ਨੂੰ ਅੱਜ ਸਰਕਾਰ ਦੇ ਸਪੋਰਟ ਦੀ ਜ਼ਰੂਰਤ ਹੈ। ਸੋ ਜਲਦ ਹੀ ਇੰਡਸਟਰੀ ਨੂੰ ਲੈ ਕੇ ਸਰਕਾਰ ਨੂੰ ਹੈ ਕੁਝ ਸੋਚਣਾ ਚਾਹੀਦਾ ਤਾਂ ਕਿ ਇੰਡਸਟਰੀ ਜੋ ਹੈ, ਮਾਨਚੈਸਟਰ ਆਫ ਇੰਡੀਆ ਲੁਧਿਆਣਾ ਨੂੰ ਕਿਹਾ ਜਾਂਦਾ ਹੈ, ਉਹ ਦੁਬਾਰਾ ਤੋਂ ਜੋ ਹੈ ਮੁੜ ਪੱਟਰੀ ਤੇ ਆ ਸਕੇ, ਕਿਤੇ ਨਾ ਕਿਤੇ ਜੋ ਹੈ ਦਿੱਕਤਾਂ ਜਿਹੜੀਆਂ ਨੇ ਉਹ ਸੋਲਵ ਹੋ ਸਕਣ। ਕੈਮਰਾਮੈਨ ਨੀਲਕਮਲ ਮੋਨੂ ਦੇ ਨਾਲ ਸਾਕਸ਼ੀ ਸ਼ਰਮਾ, the summer news.